ਆਇਰਲੈਂਡ ਦੇ ਵਿੱਚ ਵਸਦੇ ਭਾਰਤੀਆਂ ਤੇ ਗੋਰੇ ਨੌਜਵਾਨਾਂ ਦੇ ਗੈਂਗਜ਼ ਦੁਆਰਾ ਹਮਲੇ ਦੀਆਂ ਘਟਨਾਵਾਂ 'ਚ ਵਾਧੇ ਨੇ ਭਾਰਤੀ ਭਾਈਚਾਰੇ ਵਿੱਚ ਡਰ ਤੇ ਚਿੰਤਾ ਦਾ ਮਾਹੌਲ ਪੈਦਾ ਕੀਤਾ ਹੈ। ਇਸ ਦੇ ਜਵਾਬ ਦੇ ਵਿੱਚ ਡਬਲਿਨ ਸਥਿਤ ਭਾਰਤੀ ਦੂਤਾਘਰ ਨੇ ਇੱਕ ਅਗਸਤ ਨੂੰ ਇੱਕ ਸੁਰੱਖਿਆ ਸਲਾਹ ਜਾਰੀ ਕਰਕੇ ਸਾਰੇ ਭਾਰਤੀ ਨਾਗਰਿਕਾਂ ਨੂੰ ਸੁਚੇਤ ਅਤੇ ਸੁਰੱਖਿਅਤ ਰਹਿਣ ਦੀ ਅਪੀਲ ਕੀਤੀ ਹੈ। ਸਲਾਹ ਦੇ ਵਿੱਚ ਕਿਹਾ ਗਿਆ ਹੈ ਕਿ ਭਾਰਤੀ ਲੋਕ ਸੁੰਨਸਾਨ ਇਲਾਕਿਆਂ ਵਿੱਚ ਖਾਸ ਕਰਕੇ ਰਾਤ ਦੇ ਸਮੇਂ ਦੌਰਾਨ ਨਾ ਜਾਣ ਅਤੇ ਅਜਿਹੀਆਂ ਥਾਵਾਂ ਤੇ ਜਾਣ ਤੋਂ ਗੁਰੇਜ਼ ਕਰਨ ਅਤੇ ਵਧੇਰੇ ਸਾਵਧਾਨੀ ਵਰਤਣ। ਭਾਰਤੀ ਦੂਤਾਘਰ ਨੇ ਐਮਰਜੈਂਸੀ ਸੰਪਰਕ ਨੰਬਰ ਵੀ ਜਾਰੀ ਕੀਤਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਆਇਰਲੈਂਡ ਦੇ ਵਿੱਚ ਲਗਾਤਾਰ ਭਾਰਤੀਆਂ ਤੇ ਹੋ ਰਹੇ ਹਮਲਿਆਂ ਨੂੰ ਲੈ ਕੇ ਭਾਰਤ ਸਰਕਾਰ ਨੇ ਆਪਣੀ ਚਿੰਤਾ ਜ਼ਾਹਿਰ ਕਰਦੇ ਹੋਏ ਸੁਰੱਖਿਆ ਸਲਾਹ ਵੀ ਜਾਰੀ ਕੀਤੀ ਹੈ। ਆਇਰਲੈਂਡ ਦੇ ਵਿੱਚ ਭਾਰਤੀਆਂ ਨੂੰ ਨਸਲੀ ਹਿੰਸਾ ਦਾ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਉੱਨੀ ਜੁਲਾਈ ਨੂੰ ਡਬਲਿਨ ਦੇ Tallaght ਇਲਾਕੇ ਵਿੱਚ ਚਾਲੀ ਸਾਲਾ ਭਾਰਤੀ ਵਿਅਕਤੀ ਤੇ ਦਸ ਨੌਜਵਾਨਾਂ ਦੇ ਇੱਕ ਗੈਂਗ ਨੇ ਹਮਲਾ ਕੀਤਾ। ਹਮਲਾਵਰਾਂ ਨੇ ਉਸਦੇ ਕੱਪੜੇ ਤੱਕ ਉਤਾਰ ਦਿੱਤੇ, ਚਿਹਰੇ ਤੇ ਚਾਕੂ ਦੇ ਨਾਲ ਵਾਰ ਕੀਤੇ ਤੇ ਸਰੀਰ ਤੇ ਕਈ ਸੱਟਾਂ ਮਾਰੀਆਂ। ਇਸ ਨਾਲ ਉਹ ਖੂਨ ਦੇ ਨਾਲ ਬੁਰੀ ਤਰ੍ਹਾਂ ਲਥਪਥ ਹੋ ਗਿਆ। ਇੱਕ ਆਇਰਿਸ਼ ਔਰਤ ਨੇ ਮੌਕੇ ਤੇ ਆ ਕੇ ਉਸ ਦੀ ਮਦਦ ਕੀਤੀ ਅਤੇ ਉਸਨੇ ਵੀਡੀਓ ਦੇ ਵਿੱਚ ਦੱਸਿਆ ਕਿ ਚਾਰ ਦਿਨਾਂ ਦੇ ਵਿੱਚ ਘੱਟੋ-ਘੱਟ ਚਾਰ ਭਾਰਤੀਆਂ ਅਤੇ ਇੱਕ ਹੋਰ ਵਿਅਕਤੀ ਤੇ ਇਸੇ ਗੈਂਗ ਨੇ ਚਿਹਰੇ ਤੇ ਚਾਕੂ ਮਾਰ ਕੇ ਹਮਲਾ ਕੀਤਾ ਹੈ। ਸਤਾਈ ਜੁਲਾਈ ਨੂੰ ਹੀ ਇੱਕ ਹੋਰ ਘਟਨਾ ਸਾਹਮਣੇ ਆਈ, ਜਿਸ ਦੇ ਵਿੱਚ ਭਾਰਤੀ ਮੂਲ ਦੇ ਏ ਆਈ ਸਾਇੰਟਿਸਟ ਅਤੇ ਕਾਰੋਬਾਰੀ ਸੰਤੋਸ਼ ਯਾਦਵ ਤੇ ਡਬਲਿਨ ਦੇ ਵਿੱਚ ਉਸਦੇ ਅਪਾਰਟਮੈਂਟ ਦੇ ਨਜ਼ਦੀਕ ਛੇ ਨੌਜਵਾਨਾਂ ਦੇ ਇੱਕ ਗੈਂਗ ਨੇ ਹਮਲਾ ਕੀਤਾ। ਸੰਤੋਸ਼ ਨੇ ਲਿੰਕਡਇਨ ਤੇ ਆਪਣਾ ਤਜਰਬਾ ਸਾਂਝਾ ਕੀਤਾ ਅਤੇ ਆਪਣੇ ਚਿਹਰੇ ਦੀਆਂ ਤਸਵੀਰਾਂ ਵੀ ਸਾਂਝੀਆਂ ਕੀਤੀਆਂ। ਸੰਤੋਸ਼ ਯਾਦਵ ਨੂੰ ਕਈ ਗੰਭੀਰ ਸੱਟਾਂ ਲੱਗੀਆਂ। ਇਸ ਤੋਂ ਇਲਾਵਾ ਚੌਵੀ ਜੁਲਾਈ ਨੂੰ ਇੱਕ ਹੋਰ ਭਾਰਤੀ ਤੇ ਹਮਲਾ ਹੋਇਆ। ਵੀਹ ਸਾਲ ਦੇ ਨੌਜਵਾਨ, ਜਿਸ ਨੂੰ ਕਿ ਡਬਲਿਨ ਦੇ ਵਿੱਚ ਟ੍ਰੋਮ ਸਟਾਪ ਤੇ ਰਾਤ ਦੇ ਸਾਢੇ ਗਿਆਰਾਂ ਵਜੇ ਇੱਕ ਨੌਜਵਾਨਾਂ ਦੇ ਗੈਂਗ ਦੇ ਵੱਲੋਂ ਹਮਲਾ ਕੀਤਾ ਗਿਆ। ਇਸ ਤੋਂ ਇਲਾਵਾ ਸੀਨ ਵਾਲਸ਼ ਪਾਰਕ ਦੇ ਵਿੱਚ ਵੀ ਇੱਕ ਕਾਲਜ ਦੇ ਵਿਦਿਆਰਥੀ ਤੇ ਹਮਲਾ ਹੋਇਆ, ਜਿਸ ਦੀ ਨੱਕ ਦੀ ਹੱਡੀ ਤੋੜ ਦਿੱਤੀ ਗਈ। ਇਹਨਾਂ ਹਮਲਿਆਂ ਨੂੰ ਆਇਰਿਸ਼ ਪੁਲਿਸ ਨੇ ਨਸਲ ਪ੍ਰੇਰਿਤ ਅਪਰਾਧ ਵਜੋਂ ਦਰਜ ਕੀਤਾ ਹੈ। ਮਾਈਗ੍ਰੈਂਟ ਐਡਵੋਕੇਸੀ ਸੰਗਠਨ ਜਿਵੇਂ ਕਿ ਮਾਈਗ੍ਰੈਂਟ ਕਾਉਂਸਲਿੰਗ ਆਫ ਆਇਰਲੈਂਡ ਦਾ ਕਹਿਣਾ ਹੈ ਕਿ ਭਾਰਤੀ ਭਾਈਚਾਰਾ ਖਾਸ ਤੌਰ ਤੇ ਨਿਸ਼ਾਨੇ ਤੇ ਹੈ, ਪਰ ਇਹ ਹਮਲੇ ਸਿਰਫ ਭਾਰਤੀਆਂ ਤੱਕ ਸੀਮਿਤ ਨਹੀਂ, ਹੋਰ ਕਈ ਏਸ਼ੀਆਈ ਤੇ ਅਫਰੀਕੀ ਮੂਲ ਦੇ ਲੋਕ ਵੀ ਨਸਲੀ ਹਿੰਸਾ ਦਾ ਸ਼ਿਕਾਰ ਹੋ ਰਹੇ ਨੇ। ਉਹਨਾਂ ਨੇ ਪੁਲਿਸ ਦੀ ਸਿਖਲਾਈ ਦੇ ਵਿੱਚ ਕਮੀ ਤੇ ਨਫ਼ਰਤੀ ਅਪਰਾਧਾਂ ਦੀ ਰਿਪੋਰਟਿੰਗ ਦੇ ਵਿੱਚ ਆਉਣ ਵਾਲੀਆਂ ਮੁਸ਼ਕਲਾਂ ਨੂੰ ਇਸ ਦਾ ਕਾਰਨ ਦੱਸਿਆ। ਮੌਜੂਦਾ ਸਮੇਂ ਵਿੱਚ ਆਇਰਲੈਂਡ ਵਿੱਚ ਭਾਰਤੀ ਮੂਲ ਦੇ ਲਗਭਗ ਅੱਸੀ ਹਜ਼ਾਰ ਲੋਕ ਵਸਦੇ ਨੇ। ਇਹਨਾਂ ਦੇ ਵਿੱਚੋਂ ਚਾਲੀ ਹਜ਼ਾਰ ਲੋਕ ਐਨ ਆਰ ਆਈ ਨੇ ਤੇ ਦਸ ਹਜ਼ਾਰ ਲੋਕ ਭਾਰਤੀ ਵਿਦਿਆਰਥੀ ਨੇ। ਇਹ ਲੋਕ ਮੁੱਖ ਤੌਰ ਤੇ ਸਿਹਤ ਸੰਭਾਲ ਸੈਕਟਰ, I T, engineering ਅਤੇ ਸੀਨੀਅਰ ਮੈਨੇਜਮੈਂਟ ਖੇਤਰ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ। ਭਾਰਤੀ ਆਇਰਲੈਂਡ ਦੇ ਵਿੱਚ ਸਭ ਤੋਂ ਵੱਡਾ ਗੈਰ ਯੂਰਪੀਅਨ ਪ੍ਰਵਾਸੀ ਸਮੂਹ ਹੈ, ਪਰ ਹਾਲ ਦੀਆਂ ਘਟਨਾਵਾਂ ਨੇ ਉਹਨਾਂ ਦੀ ਸੁਰੱਖਿਆ ਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਆਇਰਿਸ਼ ਪੁਲਿਸ ਨੇ ਇਨ੍ਹਾਂ ਹਮਲਿਆਂ ਨੂੰ ਨਫ਼ਰਤੀ ਅਪਰਾਧਾਂ ਵਜੋਂ ਜਾਂਚ ਸ਼ੁਰੂ ਕੀਤੀ ਹੈ। ਪੁਲਿਸ ਨੇ ਲੋਕਾਂ ਨੂੰ ਅਜਿਹੀਆਂ ਘਟਨਾਵਾਂ ਦੀ ਰਿਪੋਰਟਿੰਗ ਕਰਨ ਦੀ ਅਪੀਲ ਕੀਤੀ ਹੈ, ਕਿਉਂਕਿ ਨਫ਼ਰਤੀ ਅਪਰਾਧਾਂ ਦੀ ਰਿਪੋਰਟਿੰਗ ਅਕਸਰ ਘੱਟ ਹੁੰਦੀ ਹੈ। ਹਾਲਾਂਕਿ ਪੁਲਿਸ ਨੇ ਕਿਸੇ ਵੀ ਮਾਮਲੇ ਵਿੱਚ ਹਾਲੇ ਤੱਕ ਕਿਸੇ ਮੁਲਜ਼ਮ ਨੂੰ ਗ੍ਰਿਫਤਾਰ ਨਹੀਂ ਕੀਤਾ।
ਪਿਛਲੇ ਕੁਝ ਸਮੇਂ ਤੋਂ UK, ਆਇਰਲੈਂਡ ਤੇ ਹੋਰ ਯੂਰਪੀ ਮੁਲਕਾਂ ਦੇ ਵਿੱਚ ਗੋਰੀ ਜਾਤੀ ਨੂੰ ਮਹਾਨ ਦੱਸਣ ਵਾਲੇ ਕੁਝ ਸੰਗਠਨਾਂ ਵੱਲੋਂ ਏਸ਼ੀਆਈ, ਅਫਰੀਕਾ ਤੇ ਹੋਰ ਨਸਲਾਂ ਦੇ ਵੱਲ ਨਫ਼ਰਤ ਭਰਿਆ ਰਵੱਈਆ ਦਿਖਾਇਆ ਜਾ ਰਿਹਾ ਹੈ। ਇਹ ਲੋਕ ਗੈਰ ਗੋਰੀ ਜਾਤੀ ਦੇ ਲੋਕਾਂ ਨੂੰ ਆਪਣੇ ਮੁਲਕਾਂ ਤੋਂ ਬਾਹਰ ਕਰਨਾ ਚਾਹੁੰਦੇ ਨੇ, ਤਾਂ ਜੋ ਇਹਨਾਂ ਦੇ ਮੁਲਕਾਂ ਵਿੱਚ ਸਿਰਫ ਗੋਰੀ ਜਾਤੀ ਦੇ ਲੋਕ ਹੀ ਵਸਣ। ਅਜਿਹੀ ਮਾਨਸਿਕਤਾ ਨੂੰ ਅਸੀਂ ਆਮ ਭਾਸ਼ਾ ਦੇ ਵਿੱਚ ਵਾਈਟ ਸੁਪਰੀਮੇਸੀ ਆਖਦੇ ਹਾਂ, ਜੋ ਕਰੀਬ-ਕਰੀਬ ਹਰੇਕ ਪੱਛਮੀ ਮੁਲਕ ਦੇ ਵਿੱਚ ਦੇਖਣ ਨੂੰ ਮਿਲਦੀ ਹੈ। ਇਹ ਮਾਨਸਿਕਤਾ ਹੁਣ ਹੌਲੀ-ਹੌਲੀ ਫੈਲ ਰਹੀ ਹੈ, ਜਿਸ ਦਾ ਖਮਿਆਜ਼ਾ ਭਾਰਤੀਆਂ ਨੂੰ ਭੁਗਤਣਾ ਪੈ ਰਿਹਾ ਹੈ। ਆਇਰਲੈਂਡ ਦੇ ਵਿੱਚ ਭਾਰਤੀਆਂ ਤੇ ਵੱਧਦੇ ਹਮਲਿਆਂ ਨੇ ਨਾ ਸਿਰਫ ਭਾਰਤੀ ਭਾਈਚਾਰੇ ਦੇ ਵਿੱਚ ਡਰ ਪੈਦਾ ਕੀਤਾ ਹੈ, ਸਗੋਂ ਨਸਲਵਾਦ ਤੇ ਪ੍ਰਵਾਸ ਵਿਰੋਧੀ ਮਾਨਸਿਕਤਾ ਵਿਰੁੱਧ ਸੰਘਰਸ਼ ਦੀ ਜ਼ਰੂਰਤ ਨੂੰ ਵੀ ਉਜਾਗਰ ਕੀਤਾ ਹੈ। ਉਧਰ ਭਾਰਤੀ ਦੂਤਾਘਰ ਨੇ ਆਇਰਿਸ਼ ਅਧਿਕਾਰੀਆਂ ਦੇ ਨਾਲ ਸੰਪਰਕ ਦੇ ਵਿੱਚ ਰਹਿਣ ਅਤੇ ਪੀੜਤਾਂ ਨੂੰ ਹਰ ਸਹਾਇਤਾ ਦੇਣ ਦਾ ਵਾਅਦਾ ਕੀਤਾ ਹੈ।